Pind Manuke ਦੀ ਧੀ ਜਸਲੀਨ ਕੌਰ ਨੇ 10ਵੀਂ ਕਲਾਸ ਦੀ ਹੋਈ ਪ੍ਰੀਖਿਆ ਵਿੱਚੋਂ Punjab ਦੀ ਮੈਰਿਟ ਸੂਚੀ ਵਿੱਚ 19ਵਾਂ ਸਥਾਨ ਅਤੇ ਤਹਿਸੀਲ JAGRAON 'ਚੋਂ ਦੂਜਾ ਸਥਾਨ ਹਾਸਿਲ ਕਰਕੇ ਆਪਣਾ ਅਤੇ ਆਪਣੇ ਮਾਪਿਆਂ ਦੇ ਨਾਲ-ਨਾਲ JAGRAON ਹਲਕੇ ਦਾ ਵੀ ਨਾਮ ਰੌਸ਼ਨ ਕੀਤਾ ਹੈ। ਚੇਅਰਮੈਨ Raj Kumar Goyal ਮੈਮੋਰੀਅਲ ਟਰੱਸਟ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਜਸਲੀਨ ਕੌਰ ਭੰਗਰੇ ਨੂੰ ਵਿਸ਼ੇਸ਼ ਤੌਰ ਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਮੁਬਾਰਕਾਂ ਦਿੰਦਿਆਂ ਅੱਗੇ ਵਧਣ ਲਈ ਥਾਪੜਾ ਦਿੱਤਾ। ਟਰੱਸਟ ਦੇ ਪ੍ਰਧਾਨ ਸਾਬਕਾ ਸਰਪੰਚ ਸਾਧੂ ਸਿੰਘ ਸੰਧੂ Manuke, ਸ਼ਬਦ ਅਦਬ ਸਾਹਿਤ ਸਭਾ ਦੇ ਪ੍ਰਧਾਨ ਬਾਈ ਰਸਪਾਲ ਸਿੰਘ ਚੱਕਰ, ਮਰਹੂਮ ਸ਼੍ਰੀ Raj Kumar Goyal ਦੇ ਬੇਟੇ ਜੀਵਨ ਕੁਮਾਰ ਗੋਲਡੀ, ਫਿਲਮ ਡਾਇਰੈਕਟਰ ਜਸਵਿੰਦਰ ਸਿੰਘ ਛਿੰਦਾ, ਸਰਪੰਚ ਹਰਪ੍ਰੀਤ ਸਿੰਘ ਹੈਪੀ Manuke ਨੇ ਕਿਹਾ ਕਿ ਧੀ ਜਸਲੀਨ ਕੌਰ ਨੇ ਸਮੁੱਚੇ ਹਲਕੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਸਾਨੂੰ ਜਸਲੀਨ ਕੌਰ ਤੇ ਬਹੁਤ ਮਾਣ ਹੈ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ Pind Manuke ਸੰਧੂ ਤੋਂ ਕੋਮਲਪ੍ਰੀਤ ਕੌਰ ਹਠੂਰ ਦੀ ਸਪੈਸ਼ਲ ਰਿਪੋਰਟ।
ਜਸਲੀਨ ਕੌਰ ਸਾਡੀ ਬੇਟੀ ਹੈ, ਕਿਉਂਕਿ ਸਾਡੇ ਜਿਹੜੇ ਟਰਸਟ ਆ, ਚੇਅਰਮੈਨ Raj Kumar Goyal ਮੈਮੋਰੀਅਲ ਟਰਸਟ, ਉਹਦੇ ਦਲਜੀਤ ਸਿੰਘ ਮੈਂਬਰ ਨੇ ਤੇ ਇਹ ਦਲਜੀਤ ਸਿੰਘ ਦੀ ਬੇਟੀ ਆ। ਤੇ ਇਹ ਬੇਟੀ ਪਿਛਲੇ ਦਿਨੀ 10ਵੀਂ ਜਮਾਤ ਦੀ ਕਲਾਸ ਦੇ ਵਿੱਚੋਂ ਇਸ ਪਿੰਡ ਦਾ ਹੀ ਸਕੂਲ ਆ ਭਾਈ ਦਾਨ ਸਿੰਘ ਪਬਲਿਕ ਸਕੂਲ, ਉਹਦੀ ਵਿਦਿਆਰਥਣਾ ਤੇ ਇਹ Punjab ਦੇ ਵਿੱਚੋਂ 19ਵੇਂ ਰੈਂਕ ਤੇ ਆਈ ਆ, ਮੈਰਿਟ ਲਿਸਟ ਦੇ ਵਿੱਚ ਆਈ ਹੈ ਤੇ ਤਹਿਸੀਲ ਦੇ ਵਿੱਚੋਂ ਦੂਜੇ ਨੰਬਰ ਤੇ ਆਈ ਹੈ। ਸਾਨੂੰ ਬਹੁਤ ਹੀ ਖੁਸ਼ੀ ਹੋਈ ਤੇ ਅਸੀਂ ਉਹ ਖੁਸ਼ੀ ਸਾਂਝੀ ਕਰਨ ਵਾਸਤੇ ਅੱਜ ਦਲਜੀਤ ਸਿੰਘ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਸੀ ਤੇ ਸਾਰੇ ਟਰਸਟ ਮੈਂਬਰਾਂ ਨੇ, ਸ਼ਬਦ ਅਦਬ ਸਾਹਿਤ ਸਭਾ Manuke ਸਾਰੇ ਉਹਨਾਂ ਨੇ, ਪ੍ਰਧਾਨ ਸਾਧੂ ਸਿੰਘ ਜੀ, ਬਾਈ ਰਿਸ਼ਪਾਲ ਸਿੰਘ ਜੀ ਚੱਕਰ, ਸਾਰਿਆਂ ਨੇ ਮਿਲ ਕੇ ਅੱਜ ਦਾ ਪ੍ਰੋਗਰਾਮ ਰੱਖਿਆ ਸੀ ਬੇਟੀ ਦਾ ਸਨਮਾਨ ਕਰਨ ਵਾਸਤੇ। ਅਸੀਂ ਸਮਝਦੇ ਹਾਂ ਵੀ ਬੇਟੀ ਦਾ ਸਨਮਾਨ ਨਹੀਂ, ਇਹ ਸਾਡਾ ਆਪਣਾ ਸਨਮਾਨ ਆ, ਕਿਉਂਕਿ ਅਜਿਹੇ ਹੋਣਹਾਰ ਬੱਚੇ ਜਿਹੜੇ ਹੈਗੇ ਆ ਉਹਨਾਂ ਤੋਂ ਵੱਡੀਆਂ ਉਮੀਦਾਂ ਹੁੰਦੀਆਂ ਤੇ ਉਹਨਾਂ ਦਾ ਹੌਸਲਾ ਵਧਾਉਣਾ ਬਹੁਤ ਚੰਗੀ ਗੱਲ ਹੁੰਦੀ ਆ। ਤੇ ਇਹ ਤੋਂ ਬੱਚੀ ਤੋਂ ਸਾਨੂੰ ਬਹੁਤ ਉਮੀਦਾਂ ਨੇ ਤੇ ਅੱਗੇ ਇਹ ਜਾ ਕੇ ਬਹੁਤ ਕਿਸੇ ਉੱਚੇ ਅਹੁਦੇ ਤੇ ਪਹੁੰਚੇਗੀ, ਇਹ ਸਾਨੂੰ ਉਮੀਦ ਆ ਤੇ ਸਾਨੂੰ ਬਹੁਤ ਖੁਸ਼ੀ ਆ ਚੇਅਰਮੈਨ Raj Kumar Goyal ਮੈਮੋਰੀਅਲ ਟਰਸਟ ਨੂੰ।
ਬਾਈ ਮੈਂ ਜਾਣਾ ਮਾੜਾ। ਸਾਡੇ ਅੰਕਲ ਬਹੁਤ ਹੀ ਸਤਿਕਾਰਯੋਗ ਚੇਅਰਮੈਨ Raj Kumar Goyal ਟਰਸਟ ਦੇ ਸਾਰੇ ਅਹੁਦੇਦਾਰਾਂ ਦਾ ਸਭ ਤੋਂ ਪਹਿਲਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਦੇ ਮਾਣ ਦੀ ਗੱਲ ਆ, ਸਾਡੇ ਪਿੰਡ ਦੀ ਧੀ, ਸਾਡੇ ਵੀਰ ਦਲਜੀਤ ਸਿੰਘ ਦੀ ਬੇਟੀ, ਜੋ ਕਿ ਕੁਝ ਦਿਨ ਪਹਿਲਾਂ 10ਵੀਂ ਦੇ ਨਤੀਜੇ ਵਿੱਚੋਂ ਤਹਿਸੀਲ ਦੇ ਵਿੱਚੋਂ ਸੈਕੰਡ ਪੋਜੀਸ਼ਨ ਅਤੇ Punjab ਦੇ ਵਿੱਚੋਂ 19ਵੇਂ ਰੈਂਕ 'ਤੇ ਆਈ ਆ ਅਤੇ ਉਸ ਨੇ ਇਸ ਹਲਕੇ ਦਾ ਬਹੁਤ ਹੀ ਮਾਣ ਅਤੇ ਆਪਣਾ ਸਿਰ ਉੱਚਾ ਕੀਤਾ ਹੈ ਅਤੇ ਸਾਡੇ ਟਰਸਟ ਨੂੰ ਵੀ ਬਹੁਤ ਜ਼ਿਆਦਾ ਪ੍ਰਾਊਡ ਆ, ਕਿਉਂਕਿ ਇਹਦੇ ਵਿੱਚ ਵੀ ਸਾਡੇ ਸਾਰੇ ਹੀ ਇਸ ਸਟੱਡੀ ਦੇ ਬੇਸ 'ਤੇ ਜੋ ਵੀ ਅਸੀਂ ਕਰਦੇ ਹਾਂ, ਬੁੱਕਾਂ ਵਗੈਰਾ ਲੈ ਕੇ ਆਉਂਦੇ ਹਾਂ, ਬੱਚਿਆਂ ਨੂੰ ਅੱਗੇ ਪ੍ਰਫੁੱਲਤ ਕਰਨ ਦੀ ਖਾਤਰ ਹੀ ਲੈ ਕੇ ਆਉਂਦੇ ਹਾਂ। ਇਸ ਬੱਚੀ ਨੂੰ ਅਸੀਂ ਅੱਗੇ ਤੋਂ ਜੋ ਵੀ ਉਹ ਅੱਗੇ ਆਪਣੀ ਸਿੱਖਿਆ ਨੂੰ ਜਾਂ ਕੋਈ ਜ਼ਿਆਦਾ ਕੋਈ ਰੈਂਕ ਲਈ ਹਾਈ ਲੈਵਲ ਦੀ ਸਟੱਡੀ ਕਰਨੀ ਚਾਹੁੰਦੀ ਆ, ਅਸੀਂ ਉਹਦੇ ਲਈ ਤਨੋ ਮਨੋ ਅਤੇ ਫਾਈਨੈਂਸ ਤੌਰ 'ਤੇ ਸਾਰਾ ਟਰਸਟ ਅਤੇ NRI ਵੀਰ ਪੂਰਾ ਫੁੱਲ ਸਹਿਯੋਗ ਦੇਵਾਂਗੇ ਅਤੇ ਇਸ ਨੂੰ ਆਪਣੇ ਵੱਲੋਂ ਆਸ਼ੀਰਵਾਦ ਦੇਵਾਂਗੇ।
हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਸਾਡੇ ਭਾਈ ਦਾਨ ਸਿੰਘ ਪਬਲਿਕ ਸਕੂਲ, ਜਿਸ ਦਾ ਮੈਨੂੰ ਮਾਣ ਹੈ ਕਿ ਮੈਂ ਤੇ ਮੇਰੀ ਮਿਸਿਸ ਨੇ ਉਸ ਨੂੰ ਸ਼ੁਰੂ ਕੀਤਾ ਤੇ ਇੱਥੋਂ ਹਜ਼ਾਰਾਂ ਹੀ ਬੱਚੇ ਜ਼ਿੰਦਗੀ ਦੇ ਵਿੱਚ ਸਹੀ ਸੇਧ ਲੈ ਕੇ ਕਾਮਯਾਬ ਹੋ ਚੁੱਕੇ ਨੇ, ਦੇਸ਼ਾਂ ਵਿਦੇਸ਼ਾਂ ਸੈਟਲ ਹੋ ਚੁੱਕੇ ਨੇ। ਉਸ ਦੀ 10ਵੀਂ ਦੀ ਵਿਦਿਆਰਥਣ ਨੇ ਇੱਕ ਹੋਰ ਮਾਰਕਾ ਮਾਰਦਿਆਂ ਹੋਇਆਂ ਤਹਿਸੀਲ ਤੋਂ ਦੂਜੀ ਤੇ ਮੈਰਿਟ ਲਿਸਟ ਦੇ ਵਿੱਚ Punjab ਚੋਂ 19ਵੀਂ ਪੋਜੀਸ਼ਨ ਹਾਸਲ ਕਰਕੇ ਸਕੂਲ ਨੂੰ, ਪਿੰਡ ਨੂੰ ਅਤੇ ਆਪਣੇ ਪਰਿਵਾਰ ਨੂੰ ਜਿੱਥੇ ਮਾਣ ਦਵਾਇਆ, ਮੈਂ ਉੱਥੇ ਗਦਗਦ ਹਾਂ ਕਿ ਬਹੁਤ ਦੇਰ ਮਗਰੋਂ ਬਹੁਤ ਵੱਡੀ ਪ੍ਰਾਪਤੀ ਹੋਈ ਹੈ। ਮੈਂ ਆਪਣੇ ਵੱਲੋਂ ਇਸ ਬੱਚੀ ਦੇ ਸ਼ੁਭ ਅਗਲੇ ਜੀਵਨ ਦੇ ਲਈ ਸ਼ੁਭ ਦੁਆਵਾਂ ਕਾਮਨਾਵਾਂ ਕਰਦਾ ਹਾਂ ਤਾਂ ਕਿ ਆਪਣੇ ਦਿੱਤੇ ਹੋਏ ਮਿੱਥੇ ਹੋਏ ਨਿਸ਼ਾਨੇ 'ਚ ਕਾਮਯਾਬ ਹੋ ਸਕੇ, ਔਰ ਨਾਲ ਹੀ ਸਾਵਧਾਨ ਕਰਦਾ ਕਿ मुतमईन होना ना राही करबे मंजिल पर कभी, काफिले लुटते हैं अक्सर आके मंजिल के करीब। ਇਹ ਅੱਗੇ ਨੂੰ ਵਧਣ ਦੇ ਲਈ ਮਿਹਨਤ ਕਰਨ ਦਾ ਸਮਾਂ ਹੈ, ਨਾ ਕਿ ਖੁਸ਼ੀਆਂ ਮਨਾ ਕੇ ਟਿਕ ਜਾਣ ਦਾ ਜਾਂ ਸਹਿਜ ਦੇ ਵਿੱਚ ਆ ਜਾਣ ਦਾ ਅਵਸਥਾ ਦਾ। ਮੈਂ ਦੁਆ ਕਰਦਾ ਕਿ ਆਪਣੇ ਮਿੱਥੇ ਹੋਏ ਮਨਸੂਬੇ ਔਰ ਟਾਰਗੇਟ ਨੂੰ ਹਾਸਲ ਕਰਨ ਦੇ ਵਿੱਚ ਇਹ ਕਾਮਯਾਬ ਹੋਏ ਤੇ ਮੇਰੀ ਜਿੱਥੇ ਕਿਤੇ ਵੀ ਲੋੜ ਹੋਵੇ, ਮੈਂ ਆਪਣੇ ਤਨ ਮਨ ਧਨ ਨਾਲ ਇਸ ਨਾਲ ਇਹਨਾਂ ਦੇ ਪਰਿਵਾਰ ਨਾਲ ਹਾਜ਼ਰ ਹਾਂ। ਧੰਨਵਾਦ ਜੀ।
ਬੇਟਾ, ਮੈਰਿਟ 'ਚ ਆ ਕੇ ਤੁਸੀਂ ਜਿੱਥੇ ਆਪਣਾ ਨਾਮ ਤੇ ਆਪਣੇ ਮਾਪਿਆਂ ਦਾ ਨਾਮ, ਸਕੂਲ ਦਾ, ਇਲਾਕੇ ਦਾ ਨਾਮ ਰੌਸ਼ਨ ਕੀਤਾ, ਕਿੰਨੀ ਕੁ ਮਿਹਨਤ ਦੀ ਲੋੜ ਪਈ ਹੈ ਤੇ ਮਾਪਿਆਂ ਦਾ ਕਿਹੋ ਜਿਹਾ ਸਪੋਰਟ ਰਿਹਾ ਤੁਹਾਨੂੰ?
ਮਾਪਿਆਂ ਦਾ ਵੀ ਬਹੁਤ ਸਪੋਰਟ ਰਿਹਾ, ਸਕੂਲ ਦੇ ਸਟਾਫ ਦਾ ਵੀ ਬਹੁਤ ਸਪੋਰਟ ਰਿਹਾ। ਮੇਰਾ ਸਕੂਲ ਬਹੁਤ ਸਪੋਰਟਿਵ ਆ। ਇਹਦੇ ਵਿੱਚ ਮੇਰੇ ਮਾਪਿਆਂ ਦੀ, ਸਕੂਲ ਦੀ ਅਤੇ ਮੇਰੀ ਮਿਹਨਤ ਹੈ, ਜਿਸ ਕਰਕੇ ਮੈਂ ਮੈਰਿਟ ਵਿੱਚ ਆਈ ਹਾਂ। ਮੈਂ ਅੱਗੇ ਵਧਣ ਲਈ ਵੀ ਪੂਰੀ ਮਿਹਨਤ ਕਰਾਂਗੀ।
ਅੱਜ ਟਰਸਟ ਵੱਲੋਂ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ ਟਰਸਟ ਬਾਰੇ?
ਮੈਂ ਟਰਸਟ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਅੱਗੇ ਵੀ ਲਾਇਬ੍ਰੇਰੀ ਆਉਂਦੀ ਰਹਿੰਦੀ ਹਾਂ ਕਿਉਂਕਿ ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੈ। ਮੈਂ ਟਰਸਟ ਦੀ ਇਸ ਗੱਲ ਨੂੰ ਬਹੁਤ ਹੀ ਰਿਸਪੈਕਟ ਕਰਦੀ ਹਾਂ ਕਿ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਲਾਇਬ੍ਰੇਰੀ ਖੋਲ੍ਹਣ ਦਾ ਸੋਚਿਆ ਤਾਂ ਕਿ ਜੋ ਲੋਕਾਂ ਨੂੰ ਵੀ ਕਿਤਾਬਾਂ ਦਾ ਗਿਆਨ ਮਿਲ ਸਕੇ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।